ਅੱਜ ਅਸੀਂ ਗੁਰਦਾਸਪੁਰ ਦੇ ਕਾਹਨੂੰਵਾਨ ਚੌਂਕ 'ਚ ਆ ਦੋਸਤੋ। ਸੋ ਇਸ ਚੌਂਕ 'ਚ ਆਉਣ ਦਾ ਸਾਡਾ ਇੱਕ ਕਾਰਨ ਸੀ ਜੀ, ਮੇਨ ਚੌਂਕ ਹੈ, ਬਟਾਲਾ ਨੂੰ ਵੀ ਇਹ ਰੋਡ ਜਾਂਦਾ ਜੀ ਔਰ ਚੁਰਾਹਾ ਵਾ, ਇਹ ਗੁਰਦਾਸਪੁਰ ਦਾ ਮੇਨ ਚੁਰਾਹਾ ਵਾ ਜਿੱਥੇ ਇਹ ਚੌਂਕ ਸਥਿਤ ਹੈ ਔਰ ਭਗਵਾਨ ਪਰਸ਼ੂਰਾਮ ਜੀ ਦੇ ਨਾਮ ਤੇ ਇਹ ਚੌਂਕ ਦਾ ਜਿਹੜਾ ਨਿਰਮਾਣ ਕੀਤਾ ਗਿਆ ਸੀ। ਸੋ ਅਸੀਂ ਪਹਿਲੇ ਵੀ ਕਈ ਵਾਰੀ ਖਬਰ ਪ੍ਰਕਾਸ਼ਿਤ ਕਰ ਚੁੱਕੇ ਹਾਂ। ਉਹ ਜਦੋਂ ਖਬਰ ਅਸੀਂ ਦਿਖਾਉਂਦੇ ਹਾਂ, ਉਸ ਤੋਂ ਬਾਅਦ ਜਿਹੜੀ ਆ ਜੀ ਨਗਰ ਕੌਂਸਲ ਕਾਰਵਾਈ ਵੀ ਕਰਦਾ ਵਾ, ਇਸ ਚੌਂਕ ਦੀ ਜਿਹੜੀ ਸਾਫ਼ ਸਫਾਈ ਹੋ ਜਾਂਦੀ ਹੈ, ਪਰ ਹੁੰਦੀ ਖਾਨਾ ਪੂਰਤੀ ਹੈ ਜੀ। ਸੋ ਤੁਸੀਂ ਯਕੀਨ ਮੰਨਿਓ ਵੀ ਅੱਜ ਹਾਲਾਤ ਇੰਨੇ ਕੁ ਮਾੜੇ ਹੋ ਗਏ ਕਿ ਸਾਨੂੰ ਲੋਕ ਜਿਹੜੇ ਫੋਨ ਕਰ ਰਹੇ ਸੀ ਕਿ ਆ ਕੇ ਦੇਖੋ ਇੱਥੋਂ ਦੇ ਹਾਲਾਤ। ਸੋ ਇੰਨੇ ਕੁ ਮਾੜੇ ਹਾਲਾਤ ਆ, ਦਿਖਾਓ ਥੱਲੇ ਗੰਦਗੀ ਦਿਖਾਓ ਪਹਿਲਾਂ। ਇੱਕ ਤਾਂ ਗੰਦਗੀ ਜਿਹੜੀ ਇੱਥੇ ਬੇਸ਼ੁਮਾਰ ਆ ਜੀ, ਦੂਸਰਾ ਇੱਥੇ ਐਡਵਰਟਾਈਜ਼ਮੈਂਟ ਦਾ ਇਹਨੂੰ ਅੱਡਾ ਬਣਾਇਆ ਦਾ ਵਾ ਜੀ। ਸੋ ਗੰਦਗੀ ਦਾ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਗੰਦਗੀ ਦੇਖੋ ਤੁਸੀਂ, ਮਤਲਬ ਵੀ ਅਸੀਂ ਇਹ ਤਸਵੀਰਾਂ ਦਿਖਾਓ, ਇਹ ਦੇਖੋ, ਇਹ ਸ਼ੂਜ਼ ਦਿਖਾਓ। ਸੋ ਬੇਸ਼ੁਮਾਰ ਗੰਦਗੀ, ਸ਼ਾਇਦ ਸਾਲਾਂ ਹੀ ਹੋ ਗਏ ਹੋਣ ਕਿਸੇ ਨੂੰ ਇਸ ਪਾਰਕ ਵਿੱਚ ਆਏ ਹੋਏ ਨੂੰ। ਮੇਰੇ ਹਿਸਾਬ ਨਾਲ ਤੇ ਸਾਲਾਂ ਹੀ ਗੁਜ਼ਰ ਗਏ ਹੋਣਗੇ, ਕੋਈ ਇਸ ਪਾਰਕ 'ਚ ਨਹੀਂ ਆਇਆ ਹੈਗਾ। ਉਹ ਥੱਲੇ ਦਿਖਾਓ, ਦੇਖੋ ਜਿਹੜੇ ਜਾਨਵਰ ਆ ਇੱਥੇ, ਡੌਗ ਜਿਹੜੇ ਆ, ਉਹਨਾਂ ਨੇ ਆਪਣੇ ਬੱਚੇ ਦੇ ਦਿੱਤੇ ਦੇ ਆ ਜੀ। ਸੋ ਬੱਚੇ ਜਿਹੜੇ ਇੱਥੇ ਦਿੱਤੇ ਦੇ ਆ ਔਰ ਚਾਰੋਂ ਬੰਨੇ ਦੇਖੋ ਡੌਗ ਹੀ ਡੌਗ ਤੁਹਾਨੂੰ ਮਿਲਣਗੇ ਔਰ ਗੰਦਗੀ ਤੁਹਾਨੂੰ ਜਿਹੜੀ ਆ ਬੇਸ਼ੁਮਾਰ ਮਿਲੇਗੀ। ਸੋ ਉੱਪਰਲੀ ਸਾਈਡ ਵੀ ਆਓ ਭਾਜੀ, ਸਾਹਮਣੇ ਦਿਖਾਓ ਬਾਹਰੋਂ ਕੈਮਰਾ ਜਰਾ। ਔਰ ਦੇਖੋ ਚਾਰੋਂ ਬੰਨੇ ਗੰਦਗੀ ਆ। ਔਰ ਭਗਵਾਨ ਪਰਸ਼ੂਰਾਮ ਚੌਂਕ ਦਾ ਜਿਹੜਾ ਵਾ ਜੀ, ਇਹ ਚੌਂਕ ਬਣਾਉਣ ਦਾ ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਨਹੀਂ ਹੋਇਆ ਜੀ। ਇਹ ਤਾਂ ਕਿਸੇ ਦੇਖਿਆ ਜਾਵੇ ਤਾਂ ਮੈਂ ਉਹ ਸ਼ਬਦ ਬੋਲਣਾ ਨਹੀਂ ਚਾਹੁੰਦਾ, ਪਰ ਸ਼ਬਦ ਬੋਲਣ ਨੂੰ ਮਜਬੂਰ ਹੋਈਦਾ ਵਾ। ਇਹ ਤਾਂ ਇੱਕ ਕਿਸਮ ਦੀ ਬੇਅਦਬੀ ਹੋ ਰਹੀ ਹੈ ਜੀ ਭਗਵਾਨ ਦੇ, ਕਿਉਂਕਿ ਐਡੀ ਵੱਡੀ ਮਹਾਨ ਸ਼ਖਸੀਅਤ ਸਾਡੇ ਭਗਵਾਨ ਜਿਹੜੇ ਭਗਵਾਨ ਪਰਸ਼ੂਰਾਮ, ਉਹਨਾਂ ਦੇ ਨਾਮ ਤੇ ਇਹ ਚੌਂਕ ਆ ਜੀ। ਔਰ ਹਾਲਾਤ ਇਹਦੇ ਦੇਖ ਲਓ ਕੀ ਆ। ਮੈਂ ਬੜਾ ਹੈਰਾਨ ਆ ਵੀ ਨਾ ਹੀ ਸਾਡੇ ਸ਼ਹਿਰ ਦਾ ਕੋਈ ਬੋਲਦਾ ਵਾ ਜੀ, ਨਾ ਹੀ ਕੋਈ ਇੱਥੇ ਆ ਕੇ ਦੇਖਦਾ ਵਾ, ਜਦ ਕਿ ਇਹ ਫਰਜ਼ ਬਣਦਾ ਸਾਡਾ ਸਾਰਿਆਂ ਦਾ ਵੀ ਇਸ ਵੱਲ ਧਿਆਨ ਦੇਈਏ, ਕਿਉਂਕਿ ਗੰਦਗੀ ਤੇ ਜਿਹੜੀ ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਇਹਦੇ ਆਲੇ ਦੁਆਲੇ ਦੇਖੋ, ਆਹ ਜਿੰਨੇ ਵੀ ਹੋਲਡਿੰਗ ਲੱਗੇ ਆ ਨਾ ਜੀ, ਇਹ ਸਾਰੇ ਇਹਨੂੰ ਐਡਵਰਟਾਈਜ਼ਮੈਂਟ ਦਾ ਅੱਡਾ ਬਣਾਇਆ ਦਾ। ਚਾਰੋਂ ਬੰਨੇ ਇਹਦੇ ਜਿਹੜੇ ਆ ਜੀ ਵੱਡੇ ਵੱਡੇ ਹੋਲਡਿੰਗ ਲਗਾਏ ਆ ਔਰ ਉਹਦੇ ਉੱਤੇ ਮਸ਼ਹੂਰੀਆਂ ਕੀਤੀ ਦੀਆਂ ਵਾ ਜੀ। ਔਰ ਕਈ ਜਿਹੜੇ ਹੋਲਡਿੰਗ ਆ ਧਾਰਮਿਕ ਵੀ ਹੈਗੇ ਆ। ਸੋ ਇਹ ਕਿਤੇ ਨਾ ਕਿਤੇ ਜਿਹੜਾ ਵਾ ਜੀ ਵੱਡਾ ਘਾਟਾ ਵਾ ਜੀ। ਮੈਂ ਤਾਂ ਕਹਾਂਗਾ ਇੱਦਾਂ ਦੇ ਚੌਂਕ ਨਿਰਮਾਣ ਹੀ ਨਹੀਂ ਕਰਨਾ ਚਾਹੀਦਾ। ਕਿਸੇ ਦੇਵੀ ਦੇਵਤਾ ਦੇ ਨਾਮ ਤੇ ਜਿਹੜਾ ਚੌਂਕ ਆ, ਉਹਦਾ ਨਿਰਮਾਣ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਜੇ ਚੌਂਕ ਅਸੀਂ ਬਣਾਉਂਦੇ ਆ ਤਾਂ ਉਹਦੀ ਘੱਟੋ ਘੱਟ ਜਿਹੜੀ ਹੈ ਜੀ ਰਿਸਪੈਕਟ ਵੀ ਹੋਣੀ ਚਾਹੀਦੀ ਆ। ਸੋ ਸਾਡੇ ਨਾਲ ਸ਼ਹਿਰ ਵਾਸੀ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਕਿਤੇ ਨਾ ਕਿਤੇ ਰਿਸਪੈਕਟ ਹੋਣੀ ਜ਼ਰੂਰੀ ਆ। ਸੋ ਇੱਥੇ ਦੇਖ ਰਹੇ ਹਾਲਾਤ ਇੰਨੇ ਕੁ ਮਾੜੇ ਨੇ, ਗੰਦਗੀ ਦੇ ਢੇਰ ਨੇ ਔਰ ਚਾਰੋਂ ਬੰਨੇ ਜਿਹੜੇ ਆ ਜੀ ਹੋਲਡਿੰਗ ਬੋਰਡ ਲਗਾ ਕੇ ਜਿਹੜਾ ਵਾ ਇਹਨੂੰ ਐਡਵਰਟਾਈਜ਼ਮੈਂਟ ਦਾ ਅੱਡਾ ਬਣਾ ਦਿੱਤਾ ਵਾ। ਔਰ ਮੈਂ ਤਾਂ ਇਹ ਗੱਲ ਕਹਾਂਗਾ ਵੀ ਕਿਤੇ ਨਾ ਕਿਤੇ ਇਹ ਜਿਹੜੀ ਆ ਭਗਵਾਨ ਦੀ ਜਿਹੜੀ ਆ ਬੇਅਦਬੀ ਹੋ ਰਹੀ ਹੈ ਜੀ, ਭਗਵਾਨ ਪਰਸ਼ੂਰਾਮ ਦੀ ਬੇਅਦਬੀ ਕੀਤੀ ਜਾ ਰਹੀ ਜੋ ਇੱਥੋਂ ਦੇ ਹਾਲਾਤ ਹੋ ਗਏ ਆ। ਸੋ ਧਿਆਨ ਦੇਣ ਦੀ ਲੋੜ ਹੈ ਜੀ। ਸੋ ਸ਼ਹਿਰ ਵਾਸੀ ਸਾਡੇ ਨਾਲ ਨੇ, ਗੱਲਬਾਤ ਕਰ ਲੈਣੇ ਆ। ਭਾਜੀ, ਬੜੇ ਮਾੜੇ ਹਾਲਾਤ ਹੋ ਗਏ ਇੱਥੋਂ ਦੇ।
ਮੈਂ ਸਭ ਤੋਂ ਪਹਿਲਾਂ ਤਾਂ ਸ਼ਹਿਰ ਵਾਸੀਆਂ ਨੂੰ ਗੁਰੂ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਜਿਹੜੀਆਂ ਲੱਖ ਲੱਖ ਵਧਾਈਆਂ ਦੇਣਾ ਰਾਮਨੌਮੀ ਦੇ ਉਪਲਕਸ਼ 'ਤੇ। ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਜੇ ਪ੍ਰਸ਼ਾਸਨ ਨੇ ਐਡਾ ਸੋਹਣਾ ਸੁੰਦਰ ਚੌਂਕ ਬਣਾਇਆ ਆ, ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਪ੍ਰਸ਼ਾਸਨ ਦੀ ਹੀ ਜ਼ਿੰਮੇਵਾਰੀ ਆ ਇਹਦੀ ਰੱਖ ਰਖਾਅ ਦੀ। ਇਹ ਰੱਖ ਰਖਾਅ ਦਾ ਜਿੰਨਾ ਵੀ ਜ਼ਿੰਮੇਵਾਰ ਆ, ਇਹ ਸਾਰਾ ਕੁਛ ਜਨਤਾ ਦਾ ਵੀ ਹੈ।
ਬਿਲਕੁਲ।
ਔਰ ਜਨਤਾ ਦੀ ਨਾ ਜ਼ਿੰਮੇਵਾਰੀ ਹੋਣ ਕਰਕੇ ਚਾਰੇ ਪਾਸੇ ਇਹਦੇ ਹੋਲਡ ਲੱਗੇ ਦੇ ਨਾ, ਹੋਲਡ ਲੱਗਣ ਕਰਕੇ ਚੌਂਕ ਦੀ ਜਿਹੜੀ ਸੁੰਦਰਤਾ ਬਿਲਕੁਲ ਹੀ ਸਮਾਪਤ ਹੋ ਚੁੱਕੀ ਆ। ਔਰ ਅੰਦਰ ਦੇਖੋ ਤੁਸੀਂ ਕਿੰਨਾ ਕੂੜਾ ਪਿਆ ਦਾ, ਨਿੱਕੇ ਨਿੱਕੇ ਕੁੱਤਿਆਂ ਨੇ ਬੱਚੇ ਦਿੱਤੇ ਦੇ ਨਾ। ਇੱਥੇ ਚੌਂਕ ਦੇ ਵਿੱਚ ਕੋਈ ਬੌਕਰ ਨਹੀਂ, ਕੋਈ ਬੁਹਾਰੀ ਨਹੀਂ, ਕੋਈ ਕੁਛ ਨਹੀਂ, ਗੱਲ ਨਹੀਂ, ਕੋਈ ਬਾਤ ਨਹੀਂ। ਇਹਦੇ ਵਿੱਚ ਦੇਖੋ ਤੁਸੀਂ ਚਾਰੇ ਪਾਸੇ ਝਾਂਤੀ ਮਾਰੋ ਤੇ ਰੇਹੜੀਆਂ ਸੜਕ ਦੇ ਯੈਲੋ ਲਾਈਨ ਜਿਹੜੀ ਬਣਾਈ ਦੀ ਹੈ ਸਰਕਾਰ ਨੇ, ਉਹਦੇ ਉੱਤੇ ਰੇਹੜੀਆਂ ਲੱਗੀ ਦੀਆਂ, ਬਟ ਇੱਕ ਗੱਡੀ ਖੜੀ ਹੋ ਜਾਂਦੀ ਹੈ, ਦੂਸਰੀ ਗੱਡੀ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ। ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਵੀ ਇਸ ਵੱਲ ਧਿਆਨ ਕਰਨ ਦੀ ਕੋਸ਼ਿਸ਼ ਕਰਨੇ ਆ ਔਰ ਖਾਸ ਕਰਕੇ ਜਿਹੜੀ ਜਨਤਾ ਆ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਸ਼ਹਿਰ ਦੀ ਜਿੰਨੀਆਂ ਸ਼ਹਿਰ ਦੀਆਂ ਸੰਸਥਾਵਾਂ, ਇਹ ਸਾਰੀਆਂ ਸੰਸਥਾਵਾਂ ਅੱਗੇ ਆਉਣ, ਇਸ ਦੇ ਬਾਰੇ ਬਿਲਕੁਲ ਵਿਚਾਰ ਕਰਨ ਕਿ ਜੇ।
ਹਾਂ, ਸਾਡੇ ਸ਼ਹਿਰ ਦੀਆਂ ਸੰਸਥਾਵਾਂ ਵੀ ਅੱਗੇ ਆਉਣ। ਹਾਂ, ਅੱਛਾ, ਇੱਕ ਚੀਜ਼ ਹੋਰ ਆ ਭਾਜੀ, ਆਹ ਦੇਖੋ, ਇਹ ਫੁਹਾਰੇ ਵੀ ਇੱਥੇ ਲਗਾਏ ਗਏ ਸੀ ਇਹਨੂੰ ਸੁੰਦਰ ਬਣਾਉਣ ਵਾਸਤੇ, ਜਿਹੜਾ ਵਾ ਲਾਈਟਾਂ ਵਾਸਤੇ ਡਿਸਪਲੇ ਵੀ ਲਾਈਆਂ ਸੀ, ਪਰ ਸਾਰੀਆਂ ਡਿਸਪਲੇ ਬੰਦ ਪਈ ਦੀਆਂ ਵਾ ਔਰ ਫੁਹਾਰੇ ਜਿਹੜੇ ਬੰਦ ਪਏ ਦੇ ਆ।
ਹਾਂਜੀ, ਜੀ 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 ਜੀ
ਪਲੱਸ ਇਹਦਾ ਕਿ ਜਿਹੜੇ ਫੁਹਾਰੇ ਜਿੱਥੇ ਮੋਟਰ ਲੱਗੀ ਉੱਥੇ ਕੁੱਤਿਆਂ ਨੇ ਬੱਚੇ ਦੇ ਦਿੱਤੇ ਦੇ ਆ ਜੀ।
ਦੇਖੋ ਜੀ, ਦੇਖੋ ਇਹ ਤੇ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਖਾਸ ਕਰਕੇ ਖਿਆਲ ਰੱਖਣਾ ਚਾਹੀਦਾ ਵੀ ਜੇ ਤੁਸੀਂ ਰੱਖ ਰਖਾਅ ਦੀ ਜ਼ਿੰਮੇਵਾਰੀ ਖੁਦ ਲਈ ਦੀ ਆ, ਜਨਤਾ ਦੀ ਜ਼ਿੰਮੇਵਾਰੀ ਤੇ ਪੂਰੀ ਆ, ਜਨਤਾ ਦੀ ਜ਼ਿੰਮੇਵਾਰੀ ਤੇ ਬਣਦੀ ਆ ਵੀ ਜਿਹੜੇ ਸਾਈਡਾਂ 'ਤੇ ਹੋਲਡ ਲਗਾਏ ਦੇ ਨਾ, ਉਹ ਨਾ ਲਗਾਏ ਜਾਣ।
ਕਿੰਨੀ ਸ਼ਰਮ ਵਾਲੀ ਗੱਲ ਆ।
ਇਹਦੀ ਸੁੰਦਰਤਾ ਨੂੰ ਬਿਲਕੁਲ ਹੀ ਕਾਇਮ ਰੱਖਣਾ ਚਾਹੀਦਾ। ਜਿਹੜੀਆਂ ਦਾਏਂ ਬਾਏਂ ਲਾਗੇ ਦੁਕਾਨਦਾਰ ਰੇਹੜੀਆਂ ਲਵਾ ਦਿੰਦੇ ਨਾ ਯੈਲੋ ਲਾਈਨ ਤੋਂ ਵੀ ਅੱਗੇ, ਉਹ ਰੇਹੜੀਆਂ ਨੂੰ ਵੀ ਪਿੱਛੇ ਕਰਾਇਆ ਜਾਏ, ਹੋਲਡ ਨਾ ਲੱਗਣ ਤੇ ਮੰਦਰ ਦੀ ਜਿਹੜੀ ਉਹ ਸਾਰੀ ਇੱਥੇ ਕੀਤੀ ਗਈ ਦੀ ਆ ਪਵਿੱਤਰਤਾ ਬਣੀ ਦੀ ਆ ਪਰਸ਼ੁਰਾਮ ਚੌਂਕ ਦੀ।
ਪਵਿੱਤਰਤਾ ਹੀ ਬਣੀ ਰਹੇ।
ਇਹ ਪਵਿੱਤਰਤਾ ਨੂੰ ਇੱਕ ਗੁਰਦਾਸਪੁਰ ਦੇ ਵਿੱਚ ਇੱਕ ਇਤਿਹਾਸ ਹੈ, ਕਿਉਂਕਿ ਗੁਰਦਾਸਪੁਰ 'ਚ ਐਂਟਰ ਹੁੰਦਿਆਂ ਹੀ ਇਹ ਪਹਿਲਾ ਮੇਨ ਚੌਂਕ ਹੈ।
ਮੇਨ ਚੌਂਕ ਆ,
ਹੁਣ ਤੇ ਚਲੋ ਚੌਂਕ ਟੈਂਕ ਚੌਂਕ ਬਣ ਗਿਆ, ਲੇਕਿਨ ਗੁਰਦਾਸਪੁਰ ਦੇ ਵਿੱਚ ਪਹਿਲਾ ਚੌਂਕ ਹੈ ਜਿਹੜਾ ਗੁਰਦਾਸਪੁਰ ਦੀ ਸੁੰਦਰਤਾ ਨੂੰ ਦਰਸਾਉਂਦਾ ਆ। ਲੇਕਿਨ ਇਹਦੀ ਇਸ ਟਾਈਮ 'ਤੇ ਉਹ ਕੰਡੀਸ਼ਨ ਹੋ ਚੁੱਕੀ ਦੀ ਆ ਕਿ ਸ਼ਾਇਦ ਇੱਥੇ ਆਣ ਕੇ ਖੜਾ ਹੋਣਾ ਵੀ ਬਹੁਤ ਹੀ ਮੁਸ਼ਕਲ ਆ।
ਔਖਾ ਔਖਾ ਹੋਵੇ।
ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਥੱਲੇ ਝਾਂਤੀ ਮਾਰ ਕੇ ਇਸ ਕੂੜੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਸੋ ਬਹੁਤ ਬਹੁਤ ਮਿਹਰਬਾਨੀ ਆ ਜੀ।
ਬਿਲਕੁਲ ਬਿਲਕੁਲ।
ਪ੍ਰਸ਼ਾਸਨ ਅੱਗੇ ਅਸੀਂ ਬੇਨਤੀ ਕਰਨੇ ਆ ਕਿ ਸ਼ਹਿਰ ਵਾਸੀਆਂ ਅੱਗੇ ਵੀ ਬੇਨਤੀ ਕਰਨੇ ਆ ਵੀ ਇਹ ਚੀਜ਼ ਦਾ ਖਾਸ ਖਿਆਲ ਰੱਖੋ ਕਿ ਜਿਹੜੇ ਹੋਲਡ ਲੱਗਦੇ ਆ ਇਹ ਨਾ ਲੱਗਣ।
ਸੋ ਬਿਲਕੁਲ ਜੀ, ਬਿਲਕੁਲ। ਸੋ ਅਸੀਂ ਦੇਖੋ ਕਈ ਵਾਰੀ ਜਿਹੜੀ ਹੈ ਜੀ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਪ੍ਰਸ਼ਾਸਨ ਕਾਰਵਾਈ ਵੀ ਕਰਦਾ, ਪਰ ਉਹਦੇ ਬਾਵਜੂਦ ਵੀ ਹਾਲਾਤ ਇਹਦੇ ਇੰਨੇ ਕੁ ਮਾੜੇ ਆ, ਜਦ ਕਿ ਇਸ ਚੌਂਕ ਦਾ ਰੈਗੂਲਰ ਸਫਾਈ ਹੋਏ, ਜ਼ਿਆਦਾ ਨਹੀਂ ਤਾਂ ਘੱਟੋ ਘੱਟ ਹਫ਼ਤੇ 10 ਦਿਨ ਬਾਅਦ ਜਿਹੜੀ ਸਫਾਈ ਹੋਏ ਤਾਂ ਇਹਦਾ ਰੱਖ ਰਖਾਅ ਹੋ ਸਕਦਾ ਵਾ। ਔਰ ਪ੍ਰਸ਼ਾਸਨ ਚੈੱਕ ਕਰੇ ਆ ਕੇ ਵੀ ਇਹਦੇ ਕੋਈ ਆਲੇ ਦੁਆਲੇ ਹੋਲਡਿੰਗ ਤੇ ਨਹੀਂ ਲਗਾਇਆ ਕਿਸੇ ਨੇ, ਕਿਉਂਕਿ ਹੋਲਡਿੰਗ ਜਿਹੜਾ ਵਾ ਐਡਵਰਟਾਈਜ਼ਮੈਂਟ ਦਾ ਇਹਨੂੰ ਵੱਡਾ ਬਣਾ ਦਿੱਤਾ ਜਾਂਦਾ ਵਾ। ਔਰ ਇਹ ਤੁਸੀਂ ਦੇਖੋ ਗਮਲੇ ਆ, ਇਹਦੇ ਵਿੱਚ ਕੋਈ ਪੌਦਾ ਨਹੀਂ ਕਿਤੇ, ਜਦ ਕਿ ਇਹ ਨਿੱਕੇ ਨਿੱਕੇ ਕੰਮ ਤਾਂ ਸਾਡੀਆਂ ਸ਼ਹਿਰ ਦੀਆਂ ਸੰਸਥਾਵਾਂ ਵੀ ਕਰ ਸਕਦੀਆਂ ਵਾ ਜੇਕਰ ਕਰਨਾ ਹੋਵੇ ਤਾਂ। ਸੋ ਕਿਤੇ ਨਾ ਕਿਤੇ ਇਸ ਸੁੰਦਰਤਾ ਨੂੰ ਬਰਕਰਾਰ ਰੱਖਣ ਵਾਸਤੇ ਤੁਹਾਡਾ ਸਾਰਿਆਂ ਦਾ ਯੋਗਦਾਨ ਚਾਹੀਦਾ ਵਾ ਜੀ।
ਕਿਉਂਕਿ ਗੁਰਦਾਸਪੁਰ ਦਾ ਮੇਨ ਚੌਂਕ ਆ ਜੀ, ਇਹ ਮੇਨ ਚੌਂਕ ਆ, ਮੇਨ ਚੁਰਾਹਾ ਵਾ ਇਹ, ਜਿੱਥੇ ਭਗਵਾਨ ਪਰਸ਼ੂਰਾਮ ਜੀ ਦਾ ਚੌਂਕ ਜਿਹੜਾ ਸਥਾਪਿਤ ਕੀਤਾ ਗਿਆ ਵਾ। ਸੋ ਇਹਨੂੰ ਬਰਕਰਾਰ ਰੱਖਣ ਵਾਸਤੇ, ਇਹਦੀ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਜਿਹੜਾ ਵਾ ਜੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਅਗਾਂਹ ਆਈਏ ਔਰ ਆਪਣਾ ਯੋਗਦਾਨ ਦਈਏ। ਕਿਉਂਕਿ ਮੈਂ ਕਈ ਗੁਰਦਾਸਪੁਰ ਦਾ ਮੇਨ ਪੁਆਇੰਟ ਹੈ, ਜੇ ਤੁਸੀਂ ਅੰਮ੍ਰਿਤਸਰ ਤੋਂ ਆਓਗੇ ਤਾਂ ਤੁਹਾਨੂੰ ਪਹਿਲਾਂ ਹੀ ਚੌਂਕ ਮਿਲਣਾ ਵਾ। ਜੇ ਤੁਸੀਂ ਲਾ ਲਓ ਕਾਹਨੂੰਵਾਨ ਤੋਂ ਆਉਂਦੇ ਹੋ, ਕਲਾਨੌਰ ਤੋਂ ਆਉਂਦੇ ਹੋ, ਤਾਂ ਤੁਹਾਨੂੰ ਪਹਿਲਾਂ ਇਸ ਚੌਂਕ ਚੋਂ ਲੰਘ ਕੇ ਹੀ ਅੱਗੇ ਜਾਣਾ ਪੈਣਾ ਵਾ। ਸੋ ਕਿਤੇ ਨਾ ਕਿਤੇ ਇਸ ਚੌਂਕ ਦਾ ਰੱਖ ਰਖਾਵ ਹੋਣਾ ਬਹੁਤ ਜ਼ਰੂਰੀ ਹੈ ਜੀ। ਉਮੀਦ ਕਰਾਂਗੇ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਚੌਂਕ ਦਾ ਜਿਹੜਾ ਵਾ ਜੀ ਸਮੱਸਿਆ ਜਿਹੜੀ ਹੈ, ਕਿਉਂਕਿ ਵੱਡੀ ਸਮੱਸਿਆ ਛੋਟੀ ਨਹੀਂ ਹੈਗੀ। ਅਸੀਂ ਵੀ ਬਾਰ-ਬਾਰ ਖਬਰਾਂ ਦਿਖਾਈਏ ਤਾਂ ਚੰਗਾ ਨਹੀਂ ਲੱਗਦਾ। ਅਸੀਂ ਬੇਨਤੀ ਕਰਾਂਗੇ, ਨਗਰ ਕੌਂਸਲ ਨੂੰ ਬੇਨਤੀ ਕਰਾਂਗੇ ਵੀ ਧਿਆਨ ਦਿੱਤਾ ਜਾਵੇ ਤੇ ਸਾਡੀਆਂ ਸ਼ਹਿਰ ਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਵੀ ਅਗਾਂਹ ਆਉਣ ਤੇ ਇਸ ਚੌਂਕ ਦਾ ਰੱਖ ਰਖਾਵ ਕਰਨ ਜੀ। ਸੋ ਇਹ ਚੌਂਕ ਤੇ ਬਣਾਤਾ ਵਾ, ਪਰ ਕਿਤੇ ਨਾ ਕਿਤੇ ਰੱਖ ਰਖਾਵ ਤੋਂ ਰਹਿ ਗਿਆ ਭਾਜੀ।
ਚੌਂਕ ਬਹੁਤ ਸੋਹਣਾ ਵਾ। ਚੌਂਕ ਨੂੰ ਦੇਖਭਾਲ ਕਰਨੀ ਬਹੁਤ ਜ਼ਰੂਰੀ ਆ, ਸਫਾਈ ਕਰਨੀ ਬਹੁਤ ਜ਼ਰੂਰੀ ਆ, ਪੇਂਟ ਲੱਗੇ, ਪਤਾ ਲੱਗੇ ਪਰਸ਼ੂਰਾਮ ਚੌਂਕ ਆ।
ਹਾਂ, ਉਹ ਇੱਥੇ ਗੰਦਗੀ ਬੜੀ ਅੰਦਰ ਪਈ ਦੀ ਭਾਜੀ, ਕੁੱਤਿਆਂ ਨੇ ਬੱਚੇ ਦਿੱਤੇ ਆ, ਕੁੱਤਿਆਂ ਨੇ ਬੱਚੇ ਦਿੱਤੇ ਆ।
ਗੰਦਗੀ ਬੜੀ ਆ, ਸਫਾਈ ਬਹੁਤ ਜ਼ਰੂਰੀ ਆ। ਕੁੱਤਿਆਂ ਬੱਚੇ ਦਿੱਤੇ ਤੇ ਆ, ਪਰ ਸਫਾਈ ਬਹੁਤ ਜ਼ਰੂਰੀ ਆ। ਸਫਾਈ ਤੋਂ ਤਾਂ ਹਿੰਦੁਸਤਾਨ ਖਲੋਤਾ ਵਾ। ਇਹਦਾ ਇਹ ਕਿਸੇ ਨੂੰ ਲੱਭਦਾ ਨਹੀਂ ਹੈਗਾ, ਅੱਗੇ ਕੌਣ ਆਣ ਡਿਆ ਵਾ, ਉਧਰ ਕੌਣ ਮੁੜਿਆ, ਕਿਸੇ ਦਾ ਐਕਸੀਡੈਂਟ ਹੋਣ ਦਾ ਡਰ ਆ।
ਚਾਰੋਂ ਬੰਨੇ ਬੋਰਡ ਲਾਤੇ ਆ।
ਚਾਰੋਂ ਬੰਨੇ ਬੋਰਡ ਲਾਉਣ ਦਾ, ਬੋਰਡ ਆਪਣੇ ਲਾਓ ਜਿੱਥੇ ਲੱਗਦੇ ਆ, ਉੱਥੇ ਨਹੀਂ ਲਾਉਣ ਦੀ ਲੋੜ।
ਬਿਲਕੁਲ। ਤੇ ਕਿਤੇ ਨਾ ਕਿਤੇ ਭਾਜੀ ਬੇਅਦਬੀ ਹੋ ਰਹੀ ਹੈ ਫਿਰ, ਇੱਦਾਂ ਦੇ ਚੌਂਕ ਬਣਾਉਣ ਦਾ ਫਾਇਦਾ ਹੀ ਨਹੀਂ ਫਿਰ ਜੇ ਇੱਦਾਂ ਹੀ ਕਰਨਾ ਇਹਨਾਂ ਨੇ।
ਬਸ ਨਾ ਜੀ ਨਾ, ਬਿਲਕੁਲ। ਸਫਾਈ ਜ਼ਰੂਰੀ ਆ। ਸਫਾਈ ਦੇ ਸ਼ਹਿਰ ਅਗਲਿਆਂ ਨੇ ਇੰਨਾ ਬਹੁਤ ਵਧੀਆ ਅਰੇਂਜਮੈਂਟ ਰੱਖਿਆ ਦਾ, ਸਫਾਈ ਕਰਾਓ ਜ਼ਰੂਰੀ।
ਹਾਂਜੀ ਹਾਂਜੀ, ਸਫਾਈ ਜ਼ਰੂਰੀ ਹੈ। ਸ਼ੁਕਰੀਆ ਭਾਜੀ।
ਓਕੇ।